ਸਤਿ ਸ੍ਰੀ ਅਕਾਲ ਜੀ। ਇੱਕ ਬਹੁਤ ਅਹਿਮ ਮੁੱਦੇ ਦੇ ਨਾਲ ਅੱਜ ਦਾ ਇਹ ਮੈਂ ਪਹਿਲਾ ਆਪਣਾ ਪੋਡਕਾਸਟ ਸ਼ੁਰੂ ਕਰਨ ਲੱਗਾ। ਅੱਜ ਕੱਲ ਸਿਮਰਨ ਨੂੰ ਲੈ ਕੇ ਵੱਖ-ਵੱਖ ਧਾਰਨਾਵਾਂ ਜਿਹੜੀਆਂ ਬਣਦੀਆਂ ਜਾ ਰਹੀਆਂ ਨੇ ਔਰ ਕੁਝ ਕਮੇਟੀਆਂ ਨੇ ਵੀ ਇਹਦੇ ਉੱਪਰ ਸੰਗਿਆਨ ਲਿਆ ਹੈ, ਲੇਕਿਨ ਉਹ ਵੀ ਅਧੂਰਾ ਸੰਗਿਆਨ ਹੈ। ਪਹਿਲੇ ਤੇ ਸ਼ੁਕਰੀਆ ਅਦਾ ਕਰਨਾ ਵੀ ਜਿਹੜੇ ਵੀ ਜਾਗਰੂਕ ਲੋਕਾਂ ਨੇ ਇਹਦੇ ਉੱਪਰ ਧਿਆਨ ਦਿੱਤਾ ਹੈ, ਉਹਨਾਂ ਦਾ ਸ਼ੁਕਰੀਆ। ਲੇਕਿਨ ਇਹ ਜਿਹੜਾ ਅਧੂਰਾ ਗਿਆਨ ਹੁੰਦਾ ਹੈ ਨਾ, ਅਧੂਰਾ ਗਿਆਨ ਬਹੁਤ ਜ਼ਿਆਦਾ ਖਤਰਨਾਕ ਹੁੰਦਾ ਹੈ। ਅਜੇ ਤੱਕ ਇਹ ਅਧੂਰਾ ਹੀ ਚੱਲ ਰਿਹਾ ਹੈ। ਸਾਨੂੰ ਪਹਿਲੇ ਸਮਝਣਾ ਪਏਗਾ ਕਿ ਸਿਮਰਨ ਦਾ ਮੂਲ ਅਰਥ ਕੀ ਹੈਗਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਅਨੁਸਾਰ। ਸਿਮਰਨ ਜਿਹੜਾ ਹੈ ਉਹ ਸੰਸਕ੍ਰਿਤ ਦੇ ਲਫ਼ਜ਼ ਸਮਰਨ ਤੋਂ ਆਇਆ ਹੈ ਔਰ ਸਮਰਨ ਦਾ ਮਤਲਬ ਹੁੰਦਾ ਹੈ ਯਾਦ ਕਰਨਾ, ਆਪਣੇ ਚਿੱਤ ਦੇ ਵਿੱਚ, ਆਪਣੇ ਮਨ ਦੇ ਵਿੱਚ ਉਹਦੀ ਉਹਦੀ ਯਾਦ ਨੂੰ ਹਰ ਵੇਲੇ ਰੱਖਣਾ, ਉਹਨੂੰ ਸਮਰਨ ਕਹਿੰਦੇ ਨੇ। ਸਮਰਨ ਤੋਂ ਸਿਮਰਨ ਆਇਆ। ਜੋ ਅੱਜ ਤੱਕ ਸਿਮਰਨ ਦਾ ਕਨਸੈਪਟ ਦੱਸਿਆ ਜਾ ਰਿਹਾ ਹੈ ਕਿ ਇਹਦਾ ਅਸੀਂ ਸਮਾਂ ਅਲੱਗ ਕਰ ਦਿੰਦੇ ਹਾਂ ਜੀ, ਪਾਠ ਪੜ੍ਹਦੇ ਹਾਂ ਜਾਂ ਗੁਰਬਾਣੀ ਪੜ੍ਹਦੇ ਹਾਂ, ਇਹ ਉਹਦੇ ਵਿੱਚ ਨਾ ਪੜ੍ਹਿਆ ਜਾਏ, ਸਿਮਰਨ ਦਾ ਸਮਾਂ ਅਲੱਗ ਕਰ ਦਿਓ, ਇਹ ਵੀ ਗਲਤ ਹੈ। ਸਮਰਨ ਜਿਹੜਾ ਹੈ ਤੁਹਾਡੇ ਚਿੱਤ ਦੇ ਵਿੱਚ, ਉਹ ਸਮਰਨ ਤੇ ਤੁਸੀਂ ਹਰ ਵੇਲੇ ਕਰ ਸਕਦੇ ਹੋ। ਸਿਮਰਨ ਤੇ ਹਰ ਵੇਲੇ ਹੈ। ਜਦੋਂ ਤੁਸੀਂ ਗੁਰਬਾਣੀ ਰਾਗਾਂ ਆਧਾਰਿਤ, ਗੁਰਮਤੀ ਰਾਗਾਂ ਆਧਾਰਿਤ ਜਦੋਂ ਸਰਵਣ ਕਰਦੇ ਹੋ, ਸੁਣਦੇ ਹੋ, ਤੇ ਤੁਸੀਂ ਸਿਮਰਨ ਹੀ ਕਰ ਰਹੇ ਹੁੰਦੇ ਹੋ। ਪਹਿਲੇ ਇਸ ਗੱਲ ਨੂੰ ਆਪਣੇ ਮਾਈਂਡ ਦੇ ਵਿੱਚ ਬਿਠਾ ਲਓ। ਇਹ ਜਿਹੜਾ ਸੱਠ ਸੱਤਰ ਸਾਲ ਤੋਂ ਤੁਹਾਨੂੰ ਤੇਜ਼ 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 ਕਿਸੇ ਇੱਕ ਅੱਖਰ ਦੇ ਉੱਪਰ ਬਾਰ-ਬਾਰ ਸਿਮਰਨ ਦੀ ਵਿਧੀ ਕਹੀ ਗਈ ਹੈ, ਇਹ ਗੁਰਮਤਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਹੈ ਹੀ ਨਹੀਂ। ਇਹ ਸਿਰਫ ਸਮਰਨ ਹੈ, ਯਾਦ ਕਰਨਾ। ਔਰ ਗੁਰਬਾਣੀ ਤੇ ਹਰ ਜਗ੍ਹਾ ਸਹਿਜ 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 ਦੀ ਗੱਲ ਕਰ ਰਹੀ ਹੈ। ਇੱਥੇ ਤੇਜ਼ ਤੇਜ਼, ਉੱਚੀ ਉੱਚੀ ਔਰ ਉਹਦੀਆਂ ਅਲੱਗ-ਅਲੱਗ ਆਵਾਜ਼ਾਂ ਦੇ ਵਿੱਚ ਕਰਨ ਦਾ ਤੇ ਕਨਸੈਪਟ ਹੀ ਨਹੀਂ ਹੈਗਾ। ਤੇ ਸਾਨੂੰ ਕਿਹਨਾਂ ਨੇ ਪਰੋਸਿਆ? ਜਿਨ੍ਹਾਂ ਨੇ ਪਰੋਸਿਆ, ਅੱਜ ਜਿਨ੍ਹਾਂ ਦੀ ਅੱਖ ਖੁੱਲੀ ਹੈ, ਉਹਨਾਂ ਦੀ ਅੱਖ ਫਿਰ ਅੱਧੀ ਖੁੱਲੀ। ਉਹਨਾਂ ਨੇ ਸਿਮਰਨ ਵਰਡ ਨੂੰ ਗੁਰਬਾਣੀ ਅਨੁਸਾਰ ਐਕਸਪਲੇਨ ਹੀ ਨਹੀਂ ਕੀਤਾ।
ਗੁਰਬਾਣੀ ਗੁਰਮਤੀ ਰਾਗਾਂ ਆਧਾਰਿਤ ਪੜ੍ਹਨਾ, ਸੁਣਨਾ, ਉਹਨੂੰ ਯਾਦ ਕਰਨਾ, ਆਪਣੇ ਮਨ ਚਿੱਤ ਦੇ ਵਿੱਚ ਉਹਦੀ ਯਾਦ ਨੂੰ ਤਾਜ਼ਾ ਰੱਖਣਾ, ਉਹਦਾ ਸ਼ੁਕਰ ਕਰਨਾ, ਉਹਦੀ ਕੁਦਰਤ ਕਾਦਰ ਦੀ ਬਣਤਰ ਨੂੰ ਦੇਖ ਕੇ ਫਿਰ ਉਹਨੂੰ ਸਮਰਨ ਕਰਦੇ ਰਹਿਣਾ, ਇਹ ਹੀ ਸਿਮਰਨ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮੁਤਾਬਕ। ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਬਿਲੋਵਣਾ ਕਹਿੰਦੇ ਨੇ ਰਿੜਕਣੇ ਨੂੰ, ਕਿ ਇੰਨਾ ਸਹਿਜ ਬਿਲੋਵੋ ਕਿ ਜਿਹੜਾ ਉਹ ਮੱਖਣ ਜਿਹੜਾ ਹੈ ਨਾ, ਉਹਦਾ ਜਿਹੜਾ ਤੱਤ ਹੈ ਉਹ ਖਰਾਬ ਨਾ ਹੋ ਜਾਏ। ਅਸੀਂ ਸਹਿਜ ਤੋਂ ਤੇ ਕੋਸੋਂ ਦੂਰ ਚਲੇ ਗਏ, ਕਿਉਂਕਿ ਸਾਨੂੰ ਪਿਛਲੇ ਸੱਠ ਸੱਤਰ ਸਾਲ ਤੋਂ ਇੱਕ ਸਿਮਰਨ ਦੀ ਉੱਚੀ ਉੱਚੀ ਕਰਨ ਦੀ ਵਿਧੀ ਦੇ ਦਿੱਤੀ ਗਈ, ਜਦ ਕਿ ਇਹ ਕਨਸੈਪਟ ਹੀ ਨਹੀਂ ਹੈ। ਦੇਣ ਵਾਲਿਆਂ ਨੇ ਵੀ ਨਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਸਮਝਿਆ, ਔਰ ਜੋ ਅੱਜ ਦੇ ਵੀ ਨਵੇਂ ਕਈ ਪ੍ਰਚਾਰਕ ਨੇ, ਉਹਨਾਂ ਨੇ ਵੀ ਸਿਮਰਨ ਦੀ ਵਿਧੀ ਨੂੰ ਸਮਝਿਆ ਨਹੀਂ। ਉਹ ਹਰ ਜਗ੍ਹਾ ਜਾ ਕੇ ਉੱਚੀ ਉੱਚੀ ਇੱਕੋ ਅੱਖਰ ਦੀ ਬਾਰ-ਬਾਰ ਜਿਹੜਾ ਰੈਪੀਟੇਸ਼ਨ ਹੈ, ਉਹਨੂੰ ਸਿਮਰਨ ਕਹਿ ਰਹੇ ਨੇ। ਸਿਮਰਨ ਅਰਥ ਸਮਰਨ, ਯਾਦ। ਜਦੋਂ ਤੁਸੀਂ ਉਹਦੀ ਆਰਾਧਨਾ, ਉਹਨੂੰ ਯਾਦ ਕਰਦੇ ਹੋ, ਤੁਹਾਡੇ ਅੰਦਰ ਕੋਈ ਨਾ ਕੋਈ ਬਾਣੀ ਦੀ ਤੁਕ ਚੱਲਣ ਲੱਗ ਪੈਂਦੀ ਹੈ। ਤੁਸੀਂ ਕਿਧਰੇ ਗੁਰਬਾਣੀ ਸੁਣਦੇ ਹੋ, ਤੁਸੀਂ ਜਾਂਦੇ ਹੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨਾਂ ਨੂੰ, ਤੇ ਤੁਹਾਡੇ ਚਿੱਤ ਦੇ ਵਿੱਚ ਇੱਕ ਸੰਤੋਖ, ਆਨੰਦ, ਪ੍ਰੇਮ, ਦਇਆ, ਕਰੁਣਾ, ਆਨੰਦ ਦੀ ਅਨੁਭੂਤੀ ਜਦੋਂ ਹੁੰਦੀ ਹੈ, ਇਹ ਸਿਮਰਨ ਹੀ ਜੇ। ਇਹ ਜਿਹੜੀ ਸਵਾਸ ਤੋਂ ਜਿਹੜੀ ਅਰਦਾਸ ਨਿਕਲ ਰਹੀ ਹੁੰਦੀ ਹੈ ਨਾ, ਇਹ ਸਿਮਰਨ ਜੇ। ਇਹ ਅੱਧੀ ਕਨਸੈਪਟ ਦੇ ਵਿੱਚ ਨਾ ਪਾਓ, ਕਿਉਂਕਿ ਇੱਥੇ ਪੂਰਨ ਕਨਸੈਪਟ ਦਾ ਅਰਥ ਹੈ ਸਿਮਰਨ, ਉਹਦਾ ਸਮਰਨ ਹੈ, ਉਹਦੀ ਯਾਦ ਹੈ। ਯਾਦ ਰੱਖੋ ਉਹਨੂੰ ਹਰ ਵੇਲੇ, ਹਰ ਛਣ ਯਾਦ ਰੱਖੋ। ਜਦੋਂ ਤੱਕ ਯਾਦ ਨਹੀਂ ਰੱਖੋਗੇ ਤੇ ਗੱਲ ਨਹੀਂ ਬਣੇਗੀ। ਹੁਣ ਅਗਲੀ ਵਾਰ ਤੁਸੀਂ ਕਿਧਰੇ ਵੀ ਜਾਓ, ਕੋਈ ਕਥਾਵਾਚਕ ਸਟੇਜ ਤੋਂ ਬੋਲ ਰਿਹਾ ਹੋਵੇ, ਕਿਉਂਕਿ ਇਹ ਜਿਹੜੇ ਕਥਾਵਾਚਕ ਨੇ ਨਾ, ਇਹ ਸਾਡੇ ਵਾਸਤੇ ਬੜੇ ਖਤਰਨਾਕ ਸਾਬਤ ਹੋ ਰਹੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰਮਤੀ ਦੇ ਵਿੱਚ, ਹਰਮੰਦਰ ਸਾਹਿਬ ਦੀ ਮੂਲ ਮਰਿਆਦਾ ਦੇ ਵਿੱਚ ਕਥਾ ਹੈ ਹੀ ਨਹੀਂ। ਇਹਨਾਂ ਨੇ ਜੋੜੀ, ਕਿਉਂਕਿ ਕਹਾਣੀਆਂ ਸੁਣਾਉਣੀਆਂ ਇਹਨਾਂ ਨੇ। ਕੋਈ ਪੁੱਛੇ ਇਹਨਾਂ ਨੂੰ, ਇਹ ਕਹਾਣੀਆਂ ਕਿੱਥੋਂ ਲੈ ਕੇ ਆਉਂਦੇ ਨੇ?
ਕਿਉਂਕਿ ਤੁਹਾਨੂੰ ਜਦੋਂ ਮੂਲ ਸਿਧਾਂਤ ਤੋਂ ਤੋੜਨਾ ਹੈ ਤੇ ਤੁਹਾਨੂੰ ਇਹਨਾਂ ਨੇ ਕਹਾਣੀਆਂ ਸੁਣਾਉਣੀਆਂ ਨੇ। ਅੱਜ ਤੱਕ ਕਦੀ ਸਵਾਲ ਪੁੱਛਿਆ ਜੇ ਕਿ ਤੁਹਾਨੂੰ ਸਿਰਫ ਪੰਜ ਪੌੜੀਆਂ ਹੀ ਆਨੰਦ ਸਾਹਿਬ ਦੀਆਂ ਕਿਉਂ ਪੜ੍ਹਨ ਨੂੰ ਕਹਿੰਦੇ ਜਾਂਦੇ ਨੇ? ਗੁਰਬਾਣੀ ਤੋਂ ਟੁੱਟਣ ਦਾ ਕਨਸੈਪਟ, ਔਰ ਅਸੀਂ ਬੜੇ ਆਰਾਮ ਨਾਲ ਪੰਜ ਪੌੜੀਆਂ ਹੀ ਪੜ੍ਹਦੇ ਰਹਿੰਦੇ ਹਾਂ, ਕਿਉਂਕਿ ਆਨੰਦ ਸਾਹਿਬ ਦੇ ਵਿੱਚ ਗੁਰੂ ਸਾਹਿਬਾਨਾਂ ਨੇ ਜਿਹੜੇ ਸਰੀਰ ਦੀ ਪੂਰੀ ਬਣਤਰ ਹੈ ਨਾ, ਇਹ ਜਿਹੜੇ ਦੁਨੀਆ ਨਾਸਾ ਜਾਂ ਪੂਰੀ ਦੁਨੀਆ ਦੇ ਗਿਆਨੀ ਸਵਾਲ ਪੁੱਛਦੇ ਨੇ ਕਿ ਜੀਵਨ, ਆਤਮਾ, ਜੋਤ ਇਹ ਕੀ ਹੈ, ਇਹ ਆਨੰਦ ਸਾਹਿਬ ਦੇ ਵਿੱਚ ਗੁਰੂ ਸਾਹਿਬ ਨੇ ਇੰਨੇ ਸੋਹਣੇ ਤਰੀਕੇ ਨਾਲ ਸਮਝਾਇਆ ਹੈ। ਤੁਹਾਡੇ ਪੰਜੋ ਇੰਦਰੀਆਂ ਦੇ ਬਾਰੇ ਗੁਰੂ ਸਾਹਿਬ ਨੇ ਸਮਝਾਇਆ ਹੈ। ਉਹ ਕਹਿੰਦੇ ਨੇ ਪੰਜ ਪੜ੍ਹੋ ਬਸ, ਬਹੁਤਾ ਸਿਆਣਾ ਨਹੀਂ ਤੁਹਾਨੂੰ ਕਰਨਾ ਅਸੀਂ। ਔਰ ਅਸੀਂ ਵੀ ਕੋਹਲੂ ਦੇ ਬੈਲ ਦੀ ਤਰ੍ਹਾਂ ਕਹਿੰਦੇ ਹਾਂ ਜੀ ਪੰਜ ਹੀ ਬਹੁਤ ਨੇ। ਸਿਮਰਨ ਉੱਚੀ ਉੱਚੀ ਕਰਨਾ ਹੈ, ਤੇਜ਼ ਤੇਜ਼ ਕਰਨਾ ਹੈ। ਅਸੀਂ ਕਹਿੰਦੇ ਹਾਂ ਇਹੋ ਸਿਮਰਨ ਹੈ, ਕਿਉਂਕਿ ਅਸੀਂ ਆਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨਹੀਂ ਪੜ੍ਹੀ। ਜਦੋਂ ਤੱਕ ਆਪ ਨਹੀਂ ਪੜ੍ਹੋਗੇ, ਆਪ ਗੁੜੋਗੇ ਨਹੀਂ, ਵਿਚਾਰੋਗੇ ਨਹੀਂ, ਇਹ ਇਹ ਪਾਰ ਨਹੀਂ ਲੱਗ ਪਾਓਗੇ। ਇੱਥੋਂ ਭੀਤਰ ਤੋਂ ਸ਼ੁਰੂ ਹੋ ਕੇ ਭੀਤਰ ਹੀ ਖਤਮ ਹੋਣਾ ਜੇ। ਗਿਆਨ ਦੇ ਕਿਵਾੜ ਭੀਤਰ ਖੁੱਲਦੇ ਨੇ। ਨੌ ਦੁਆਰੇ ਪ੍ਰਗਟ ਕੀਏ, ਇਹ ਨੌ ਦੁਆਰ ਬਾਹਰ ਨੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਦਸਵਾਂ ਗੁਪਤ ਰਖਾਇਆ। ਤੇ ਇਹਦੀ ਤੁਹਾਨੂੰ ਮਿਸਾਲ ਦੇਣਾ, ਜਦੋਂ ਹਰਿਮੰਦਰ ਸਾਹਿਬ ਪਹੁੰਚਦੇ ਹੋ, ਜਿੱਥੇ ਮੂਲ ਮੰਤਰ ਲਿਖਿਆ ਹੋਇਆ ਹੈ, ਅੰਦਰ ਐਂਟਰ ਹੋਣ ਲੱਗਦੇ ਹੋ ਤੇ ਕਿਵਾੜ ਅੰਦਰ ਖੁੱਲ ਰਿਹਾ ਜਿੱਥੇ ਗਿਆਨ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਹਾਨੂੰ ਪਾਰ ਬ੍ਰਹਮ, ਬ੍ਰਹਮ ਦਾ ਗਿਆਨ ਦੇ ਰਹੇ ਨੇ। ਉਹ ਕਿਵਾੜ ਅੰਦਰ ਖੁੱਲਦੇ ਨੇ। ਦਸਵਾਂ ਦਵਾਰ ਗਿਆਨ ਦਾ ਤੁਹਾਡੇ ਭੀਤਰ ਖੁੱਲੇਗਾ, ਇਹ ਬਾਹਰ ਨਹੀਂ ਜੇ ਖੁੱਲਣਾ। ਨੌ ਦੁਆਰੇ ਪ੍ਰਗਟ ਕੀਏ, ਗੁਰੂ ਸਾਹਿਬ ਕਹਿ ਰਹੇ ਨੇ, ਦਸਵਾਂ ਗੁਪਤ ਰਖਾਇਆ। ਸਿਮਰਨ ਦਾ ਕੋਈ ਸਮੇਂ ਨਹੀਂ ਹੈ। ਜੇਕਰ ਕੀਰਤਨ ਦਾ ਕੋਈ ਨਿਰਧਾਰਿਤ ਆਧਾਰਿਤ ਰਾਗ ਔਰ ਸਮੇਂ ਹੈ, ਸਿਮਰਨ ਦਾ ਕੋਈ ਸਮੇਂ ਨਹੀਂ ਹੈ। ਇਹ ਗੱਲ ਸਮਝ ਲੈਣਾ। ਇਹ ਤੁਹਾਡੀ ਹਰ ਸਵਾਸ ਦੇ ਵਿੱਚ ਹੋਵੇ ਔਰ ਸਹਿਜ ਹੋਵੇ, ਸਹਿਜ ਬਿਲੋਕੋ ਜੈਸੇ ਤਤ ਨਾ ਜਾਏ। ਇਹ ਜਿੰਨਾ ਸਹਿਜ ਦੇ ਵਿੱਚ ਰਹੋਗੇ, ਜਿੰਨੀ ਸਥਿਰਤਾ ਦੇ ਵਿੱਚ ਰਹੋਗੇ, ਸਰੀਰਕ ਵੀ ਔਰ ਮਾਨਸਿਕ ਵੀ, ਤੁਹਾਨੂੰ ਇਹ ਉਨੀ ਜਲਦੀ ਆਪਣੇ ਨਾਲ ਜੋੜ ਲਏਗਾ। ਇਹ ਅਕਾਲ ਪੁਰਖ ਐਸੀ ਕਮਾਲ ਦੀ ਬਣਤਰ ਹੈ, ਇਹ ਯੂਨੀਵਰਸਲ ਕੌਨਸ਼ੀਅਸਨੈਸ ਹੈ, ਇਹ ਤੁਹਾਨੂੰ ਐ ਆਪਣੇ ਆਪ ਨਾਲ ਜੋੜ ਲੈਣਾ, ਕਿਉਂਕਿ ਟੁੱਟੇ ਨਹੀਂ ਹੋਏ, ਗੁਪਤ ਰਖਾਇਆ। ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਔਰ ਗੁਪਤ ਦਾ ਕਨਸੈਪਟ ਹੈ ਕਿ ਹੈ ਲੇਕਿਨ ਨਜ਼ਰ ਨਹੀਂ ਆ ਰਿਹਾ, ਗੁਪਤ ਹੈ, ਛੁਪਿਆ ਹੋਇਆ ਹੈ। ਤੁਹਾਡਾ ਸਵਾਸ ਚੱਲ ਰਿਹਾ ਹੈ, ਬਸ ਉਹਦੇ ਤੇ ਉਸ ਅਕਾਲ ਪੁਰਖ ਇੱਕ ਨੂੰ ਰੱਖ ਦਿਓ ਆਪਣੇ ਸਵਾਸ ਤੇ। ਜਿਵੇਂ ਨਦੀ ਚੱਲ ਰਹੀ ਹੁੰਦੀ ਹੈ ਨਾ, ਨਹਿਰ ਚੱਲ ਰਹੀ ਹੁੰਦੀ ਹੈ, ਪਾਣੀ ਚੱਲ ਰਿਹਾ ਹੁੰਦਾ ਹੈ, ਉਹਦੇ ਤੇ ਤੁਸੀਂ ਨਾਵ ਰੱਖ ਦਿੰਦੇ ਹੋ, ਉਹ ਆਪੇ ਲੈ ਜਾਂਦੀ ਹੈ। ਬਸ ਇਸ ਸਵਾਸ ਤੇ, ਸਹਿਜ ਸਵਾਸ ਦੇ ਉੱਪਰ ਉਹਦੀ ਸਮਰਨ, ਉਹਦੀ ਯਾਦ ਰੱਖਦੇ ਹੋ। ਬਸ ਇਹ simran ਹੈ, ਇਹ ਹੀ simran ਹੈ, ਇਸ ਤੋਂ ਇਲਾਵਾ ਕੋਈ simran ਨਹੀਂ ਹੈ। ਇਹ ਨਹੀਂ ਕਿ ਸਵੇਰੇ ਉੱਠ ਕੇ ਚੌਂਕੜਾ ਅਲੱਗ ਲਗਾ ਕੇ ਜਿਹੜਾ ਕਰਨਾ ਹੈ ਉੱਚੀ ਉੱਚੀ ਜਾਂ ਹੌਲੀ ਹੌਲੀ, ਉਹ simran ਹੋਣਾ ਹੈ। ਸਮਰਨ simran ਹੈ। ਲੋਕਾਂ ਨੂੰ, ਕਥਾਵਾਚਕਾਂ ਨੂੰ, ਉਹਨਾਂ ਕੀਰਤਨੀਆਂ ਨੂੰ ਸੁਣੋ, ਲੇਕਿਨ ਵਿਚਾਰੋ। ਪਹਿਲੀ ਗੱਲ ਤੇ ਕੋਸ਼ਿਸ਼ ਕਰੋ ਕਿ ਜਿਹੜੇ ਗੁਰਮਤੀ ਤੋਂ ਉਲਟ ਕਹਾਣੀਆਂ ਹੀ ਸੁਣਾ ਰਹੇ ਨੇ, ਤੁਹਾਨੂੰ ਬਿਪਰਵਾਦ ਦੇ ਨਾਲ ਜੋੜ ਰਹੇ ਨੇ, ਉਹਨਾਂ ਉਹਨਾਂ ਵੱਲ ਨਾ ਜਾਓ। ਸਤਿਗੁਰ ਬਾਝੋਂ ਹੋਰ ਕੱਚੀ ਹੈ ਬਾਣੀ। ਇਹਨਾਂ ਦੀਆਂ ਕਹਾਣੀਆਂ 'ਚ ਨਾ ਪਵੋ, ਸਭ ਕੱਚੀਆਂ ਜੇ। ਪੱਕਾ ਸਿਰਫ ਇੱਕੋ ਹੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬ੍ਰਹਮ ਗਿਆਨ ਬਾਣੀ, ਉਹਦੇ ਨਾਲ ਜੁੜੋ, ਉਹ ਸਭ ਤੋਂ ਜ਼ਰੂਰੀ ਹੈ। ਜੋ ਵਿਚਾਰ ਗੁਰੂ ਸਾਹਿਬ ਨੇ ਦਿੱਤੇ, ਆਪ ਸਾਰਿਆਂ ਨਾਲ ਸਾਂਝੇ ਕੀਤੇ ਨੇ। ਵੀਡੀਓ ਲੰਬਾ ਜ਼ਰੂਰ ਹੈ, ਕੋਸ਼ਿਸ਼ ਹੁੰਦੀ ਹੈ ਕਿ ਸੰਖੇਪ ਦੇ ਵਿੱਚ ਗੱਲ ਕਰੀਏ, ਲੇਕਿਨ ਜਦੋਂ ਸ਼ਬਦ ਉਹ ਮਾਲਕ ਦੇ ਰਿਹਾ ਹੁੰਦਾ ਹੈ ਤੇ ਮੈਨੂੰ ਆਪ ਨਹੀਂ ਪਤਾ ਹੁੰਦਾ ਕਿ ਉਹ ਕੀ ਬੁਲਵਾ ਰਿਹਾ ਹੈ। ਜੇਕਰ ਵਿਚਾਰ ਜੋ ਗੁਰੂ ਨੇ ਬਖਸ਼ੇ ਨੇ, ਮੇਰੇ ਨਹੀਂ ਨੇ, ਪਸੰਦ ਆਣ ਤੇ ਜੀਵਨ 'ਚ ਗ੍ਰਹਿਣ ਕਰ ਲੈਣਾ, ਜੇਕਰ ਨਾ ਪਸੰਦ ਆਣ ਤੇ ਕੋਈ ਗੱਲ ਨਹੀਂ। ਤੇ ਜੇਕਰ ਤੁਹਾਨੂੰ ਲੱਗੇ ਕਿ ਇਹਨਾਂ ਵਿਚਾਰਾਂ ਦੇ ਵਿੱਚੋਂ ਕੁਝ ਹੋਰ ਬਿਹਤਰ ਵਿਚਾਰ ਹੋ ਸਕਦੇ ਸੀ ਤੇ ਸੁਝਾਅ ਵੀ ਜ਼ਰੂਰ ਦੇਣਾ, ਤਾਂ ਕਿ ਮੈਨੂੰ ਵੀ ਆਪਣੇ ਅੰਦਰ ਮੰਥਨ, ਆਪਣਾ ਬਿਲੋਪਣਾ ਕਰਨ ਦੀ ਮੈਨੂੰ ਕੋਈ ਨਵੀਂ ਤਰਕੀਬ ਮਿਲੇ, ਤਰਤੀਬ ਮਿਲੇ। ਆਪ ਸਭ ਦਾ ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ।